Doctor Rabab, hello.
Hi, please have seat.
Doctor Rabab, myself Bakhtawar Singhania.
Okay.
Doctor ਸਾਹਿਬ, ਮੈਂ ਬੁੱਗ ਐਂਡ ਬੁੱਗ ਇੰਟਰਪ੍ਰਾਈਜ਼ਸ ਦਾ ਓਨਰ ਹਾਂ।
ਓਕੇ।
ਡਾਕਟਰ ਸਾਹਿਬ, ਤੁਸੀਂ ਵੀ ਸੋਚ ਰਹੇ ਹੋਵੋਗੇ ਅੱਜ ਐਡਾ ਬੜਾ ਬਿਜ਼ਨਸ ਟਾਈਕੂਨ ਤੁਹਾਡੇ ਕੋਲ ਕਿਉਂ ਆਇਆ। ਐਕਚੁਅਲੀ ਮੈਂ ਬੜੀ ਪ੍ਰੋਬਲਮ 'ਚ ਫਸ ਗਿਆ।
ਓਕੇ।
ਮੈਂ ਆਪਣੇ ਛੋਟੇ ਭਰਾ ਤੋਂ ਬਹੁਤ ਪਰੇਸ਼ਾਨ ਹਾਂ। ਮੈਨੂੰ ਲੱਗ ਰਿਹਾ ਉਹ ਮੈਂਟਲੀ ਤੌਰ ਤੇ ਪਾਗਲ ਹੋ ਰਿਹਾ, ਅਜੀਬ ਜਿਹੀਆਂ ਹਰਕਤਾਂ ਕਰਦਾ ਹੈ।
ਕਿਆ ਉਹ ਤੁਹਾਡੇ ਨਾਲ ਲੜਦਾ ਝਗੜਦਾ ਹੈ?
ਨੋ, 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 ਨੋ।
ਕਿਆ ਉਹ ਬਾਹਰ ਜਾ ਕੇ ਕੋਈ ਲੜਾਈ ਝਗੜੇ ਕਰਦਾ ਹੈ?
ਨੋ ਸਰ, ਐਦਾਂ ਦੀ ਵੀ ਕੋਈ ਗੱਲ ਨਹੀਂ ਹੈ।
ਕਿਆ ਉਹ ਆਪਣੇ ਪਰਿਵਾਰ 'ਚ ਆਪਣੀ ਵਾਈਫ ਨੂੰ ਜਾਂ ਬੱਚਿਆਂ ਨੂੰ ਕੁੱਟਦਾ ਮਾਰਦਾ ਹੈ?
ਅਰੇ, ਐਦਾਂ ਦੀ ਵੀ ਕੋਈ ਗੱਲ ਨਹੀਂ ਹੈ।
ਫਿਰ ਗੱਲ ਕੀ ਹੈ, ਕੀ ਕਰਦਾ ਹੈ?
ਡਾਕਟਰ ਸਾਹਿਬ, ਉਹ ਇੱਕੋ ਗੱਲ ਬਾਰ-ਬਾਰ ਕਹਿੰਦਾ ਰਹਿੰਦਾ ਹੈ ਕਿ ਮੇਰਾ ਹਿਸਾਬ ਕਲੀਅਰ ਕਰ ਦਿਓ, ਬਸ ਮੇਰਾ ਹਿਸਾਬ ਕਲੀਅਰ ਕਰ ਦਿਓ, ਕਿ ਮੇਰਾ ਹਿਸਾਬ ਕਲੀਅਰ ਕਰ ਦਿਓ, ਮੇਰਾ ਹਿਸਾਬ ਕਲੀਅਰ ਕਰ ਦਿਓ।
ਕੀ? ਅੱਛਾ, ਬੜੀ ਅਜੀਬ ਗੱਲ ਹੈ। ਫਿਰ ਐਂ ਕਰੋ, ਬ੍ਰਦਰ ਨੂੰ ਬੁਲਾ ਹੀ ਲਓ।
ਪਰ ਡਾਕਟਰ ਸਾਹਿਬ, ਮੈਂ ਉਹਨੂੰ ਇੱਥੇ ਲੈ ਕੇ ਨਹੀਂ ਆਇਆ।
I can understand.
Doctor ਸਾਹਿਬ, ਪੈਸਾ ਜਿੰਨਾ ਮਰਜ਼ੀ ਲੱਗ ਜਾਵੇ, 10, 20, 50, ਪਰ ਮੇਰੇ ਭਰਾ ਨੂੰ ਠੀਕ ਕਰ ਦੇ। ਮੇਰਾ ਭਰਾ ਠੀਕ ਹੋਣਾ ਚਾਹੀਦਾ ਹੈ।
ਨਹੀਂ ਨਹੀਂ, ਕਰ ਦਾਂਗੇ, ਕਰ ਦਾਂਗੇ, ਇਹਦੇ ਲਈ ਬੈਠੇ ਆ।
ਡਾਕਟਰ ਸਾਹਿਬ, ਉਹਨੂੰ ਮੈਂ ਲੈ ਆਉਣਾ ਹੈ, ਪਰ ਇੱਕ ਰਿਕੁਐਸਟ ਸੀ ਥੋੜੀ। ਅਗਰ ਤੁਸੀਂ ਆਪਣਾ ਡਰਾਈਵਰ ਭੇਜ ਦੋ ਤਾਂ ਮੈਨੂੰ ਉਹਨੂੰ ਲਿਆਉਣਾ ਆਸਾਨ ਹੋ ਜਾਏ।
ਯਾ, ਬਿਲਕੁਲ ਜੀ। ਸ਼ਿਵਮ, ਆ ਸਾਹਿਬ ਨੂੰ ਲੈ ਕੇ ਜਾਓ।
ਠੀਕ ਹੈ ਡਾਕਟਰ ਸਾਹਿਬ, ਮੈਂ ਉਹਨਾਂ ਨੂੰ ਲੈ ਕੇ ਆਉਣਾ। Thank you so much.
Thank you, thank you, see you, thank you.
Driver, ਇੱਥੇ ਗੱਡੀ ਰੋਕੀ ਜਰਾ। ਹੈਲੋ।
ਡਾਕਟਰ ਬਖਤਾਵਰ।
ਗੱਡੀ ਮੇਰੀ ਰੈਡੀ ਹੈ?
ਹਾਂ, ਬਿਲਕੁਲ ਰੈਡੀ ਹੈ।
ਯੈਸ, ਚਾਬੀ?
ਸਰ, ਉਹ 3.5 ਲੱਖ ਰੁਪਏ।
ਓ ਅੱਛਾ, 3.5 ਲੱਖ। ਐਦਾਂ ਕਰੋ, ਮੇਰੀ ਦੂਜੀ ਗੱਡੀ ਬਾਹਰ ਖੜੀ ਹੈ, ਡਰਾਈਵਰ ਨਾਲ ਹੈ, ਤੁਸੀਂ ਡਰਾਈਵਰ ਨਾਲ ਚਲੇ ਜਾਓ ਤੇ ਮੇਰੇ ਕਲੀਨਿਕ ਤੋਂ ਪੇਮੈਂਟ ਪਕੜ ਲਓ।
ਹੈਲੋ ਡਾਕਟਰ ਸਾਹਿਬ।
ਹਾਂਜੀ।
ਡਾਕਟਰ ਸਾਹਿਬ, ਮੈਂ ਤੁਹਾਡੇ ਡਰਾਈਵਰ ਨਾਲ ਆਇਆ।
ਓ ਬੈਠੋ ਬੈਠੋ, ਇੱਕ ਮਿੰਟ ਦਿਓ। ਹਾਂ।
ਹਾਂਜੀ।
I can understand. I can understand. Sorry, I was little occupied. ਹਾਂਜੀ, ਦੱਸੋ ਕੀ ਪਰੇਸ਼ਾਨੀ?
ਪਰੇਸ਼ਾਨੀ ਤਾਂ ਕੁਛ ਨਹੀਂ ਹੈ ਜੀ।
ਫਿਰ?
ਫੇਰ ਕੀ, ਬਸ ਮੇਰਾ ਹਿਸਾਬ ਕਲੀਅਰ ਕਰ ਦਿਓ।
I can understand. ਹਾਂ।
ਵੀ ਬਸ ਮੇਰਾ ਹਿਸਾਬ ਕਲੀਅਰ ਕਰ ਦਿਓ, ਬਸ ਮੇਰਾ ਹਿਸਾਬ ਕਲੀਅਰ ਕਰ ਦਿਓ।